ਜਿਹੜਾ jairo chavez ਨੂੰ ਜਿਹੜਾ ਤੁਸੀਂ ਹੈਗਾ ਉਹ ਗਰਾਊਂਡ ਦੇ ਵਿੱਚ ਖੇਡਣ ਨਹੀਂ ਦਿੱਤਾ ਗਿਆ।
ਉੱਥੇ ਉਹ ਹੰਡਰਡ ਪਰਸੈਂਟ ਰੋਂਗ ਸੀਗਾ, ਗਲਤ ਸੀਗਾ। ਤੇ ਇਹਨਾਂ ਨੇ ਜਦੋਂ ਦੱਸਿਆ ਤੇ ਮੈਂ ਵੀ ਉਹਦੀ ਰਿਕੁਐਸਟ ਕੀਤੀ, ਪਰ ਉਹ ਗੱਲ ਸਾਨੂੰ ਸਹੀ ਨਹੀਂ ਸੀਗਾ।
ਉਹ ਤਾਂ ਇਦਾਂ ਹੀ ਜਿੱਦਾਂ ਕੜਾਹੀ 'ਚ ਨਹਾ ਕੇ ਆਇਆ ਹੁੰਦਾ।
ਗੱਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਕਬੱਡੀ ਤਿੰਨ ਸੌ ਪੈਂਹਠ ਤੇ। ਤੇ ਹੁਣ ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਪੂਰੀ ਦੁਨੀਆ ਦੇ ਵਿੱਚੋਂ ਖਿਡਾਰੀ ਪਹੁੰਚੇ ਤੇ ਇੱਕ ਕੱਪ ਕਰਵਾਇਆ ਗਿਆ। ਉਸ ਕੱਪ ਦੇ ਉੱਤੇ ਬਹੁਤ ਸਾਰੇ ਖਿਡਾਰੀ ਪਹੁੰਚੇ, ਦਰਸ਼ਕ ਪਹੁੰਚੇ ਔਰ ਉਹਨਾਂ ਦੀ ਗਿਣਤੀ ਜਿਹੜੀ ਸੀ ਦਰਸ਼ਕਾਂ ਦੀ, ਉਹ ਮੈਨੂੰ ਲੱਗਦਾ ਇਹ ਆਰਗੇਨਾਈਜ਼ਿੰਗ ਕਮੇਟੀ ਜਾਂ ਇਹ ਕਰਵਾਉਣ ਵਾਲੇ ਜਿਹੜੇ ਹੈਗੇ ਨੇ ਉਹ ਉਹ ਇਸ ਵਾਰ ਵੀ ਫੇਲ ਹੀ ਹੋਏ ਨੇ, ਕਿਉਂਕਿ ਉਹਨਾਂ ਦੀ ਗਿਣਤੀ ਇੰਨੀ ਜ਼ਿਆਦਾ ਸੀ, ਉਹ ਨਹੀਂ ਸੰਭਾਲ ਸਕੇ ਪੂਰੇ ਇਕੱਠ ਨੂੰ। ਪਰ ਹਾਂ ਭਾਜੀ, ਤੁਸੀਂ ਤਾਂ ਕਹਿ ਰਿਹਾ ਸੀਗਾ ਕਿ ਇਕੱਠ ਨੂੰ ਤੁਸੀਂ ਸੰਭਾਲ ਲਓਗੇ ਔਰ ਇਹ ਪੂਰਾ ਪ੍ਰਬੰਧ ਹੈ, ਪਰ ਉਹ ਤਾਂ ਫਿਰ ਹੋਰ ਵੱਧ ਗਿਆ।
ਅ, ਸਭ ਤੋਂ ਪਹਿਲਾਂ ਤਾਂ ਤਿੰਨ ਸੌ ਪੈਂਹਠ ਤੇ ਜੁੜੇ ਹੋਏ ਸਮੂਹ ਦਰਸ਼ਕਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੇਖੋ, ਕੋਸ਼ਿਸ਼ ਸੀ ਹਨਾ, ਤੇ ਉਹਦੇ ਵਿੱਚ ਸਾਡੇ ਜਿੰਨਾ ਵੀ ਆਪਣੇ ਸੀਗੇ ਕਬੱਡੀ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਇੱਕ ਕਿਸਮ ਦਾ ਕਹਿ ਲਓ ਵੀ ਇੰਨਾ ਉਮੜ ਕੇ ਆਏ, ਉਹਨਾਂ ਨੂੰ ਜੀ ਆਇਆਂ, ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਆ। ਤੇ ਉਹਨਾਂ ਤੋਂ ਅਸੀਂ ਮਾਫੀ ਵੀ ਚਾਹੁੰਦੇ ਹਾਂ, ਬਹੁਤਿਆਂ ਨੂੰ ਆ ਕੇ ਮੁੜਨਾ ਪਿਆ, ਉਹਨਾਂ ਨੂੰ ਅਸੀਂ ਸਪੇਸ ਨਹੀਂ ਦੇ ਸਕੇ। ਤੇ ਸਾਨੂੰ ਪਹਿਲਾਂ ਲੱਗਦਾ ਸੀ ਵੀ ਜਿੰਨੇ ਅਸੀਂ ਐਤਕੀ ਅਰੇਂਜਮੈਂਟ ਕੀਤੇ ਆ ਵੀ ਇਹ ਛੋਟੇ ਪੈ ਜਾਣੇ ਆ, ਤੇ ਮਤਲਬ ਅਸੀਂ ਆਪਣੇ ਸੌਕਰ ਦੀ ਗਰਾਊਂਡ, ਇੱਧਰੋਂ ਜਿਹੜਾ ਰੋਡ ਆ, ਉਹਦੇ ਵਿੱਚ ਵੀ ਨਵੇਂ ਜਿਹੜੇ ਆਪਣੇ ਆਰਟੀਫਿਸ਼ੀਅਲ ਸਟੇਡੀਅਮ ਬਣਾਇਆ, ਤੇ ਸਾਨੂੰ ਲੱਗਦਾ ਸੀ ਜਿੰਨਾ ਕੁ ਪਿਛਲੀ ਵਾਰ ਇਕੱਠ ਹੋਇਆ ਤੇ ਉਹ ਸਾਰਾ ਇਹਦੇ ਵਿੱਚ ਅਸੀਂ ਫਿੱਟ ਕਰ ਲਾਂਗੇ ਤੇ ਸਾਡੀ ਗਰਾਊਂਡ ਹਾਂ ਫਰੀ, ਹਾਂਜੀ, ਵੀ ਦੋ ਗੁਣਾ ਹੋ ਜਾਊਗੀ, ਰਹਿ ਜਾਣਾ।
ਵੀ ਜਦੋਂ ਦੋ ਗੁਣਾ ਕਰਤਾ।
ਪਰ ਅਸੀਂ ਉਹਦੇ ਵਿੱਚ ਵੀ ਫੇਲ ਹੋਏ ਆ, ਤੇ ਇੱਕ ਖੁਸ਼ੀ ਦੀ ਗੱਲ ਵੀ ਆ, ਪਰ ਜਿੱਥੇ ਕਹਿੰਦੇ ਹੁੰਦੇ ਵੀ ਕਿ ਆ ਕੇ ਮੁੜੇ ਆ, ਤੇ ਉਹਨਾਂ ਤੋਂ ਅਸੀਂ ਮਾਫੀ ਵੀ ਚਾਹਾਂਗੇ। ਤੇ ਪਰ ਅਗਲੀ ਵਾਰ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਆਪਣੇ ਨਾਲ ਫਿਰ ਕੋਸ਼ਿਸ਼ ਕਰਾਂਗੇ ਕਿ ਇੱਧਰਲਾ ਪਾਸਾ ਵੀ ਜਾਂ ਹੋਰ ਸਾਰੇ ਪਾਸੋਂ ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕਦੇ ਹੋਏ ਉਹਨੂੰ ਹੋਰ ਵਧਾਈਏ, ਤੇ ਜਿਹੜਾ ਸਾਰਿਆਂ ਦਾ ਵਧੀਆ ਹੋ ਸਕੇ। ਹਾਂਜੀ,
ਬਿਲਕੁਲ। ਅੱਛਾ ਭਾਜੀ, ਜਿਹੜਾ ਦੇਖੋ ਇਸ ਤਰ੍ਹਾਂ ਜਿਹੜਾ ਤੁਸੀਂ ਪੂਰਾ ਇਹ ਟੂਰਨਾਮੈਂਟ ਕਰਵਾਇਆ, ਜਦੋਂ ਆਪਾਂ ਟੂਰਨਾਮੈਂਟ ਕਰਾਉਣੇ ਆ ਤਾਂ ਉਹ 'ਚ ਬਹੁਤ ਸਾਰੀਆਂ ਤੁਹਾਨੂੰ ਸ਼ਾਬਾਸ਼ੇ ਮਿਲਦੀਆਂ ਨੇ ਤੇ ਬਹੁਤ ਸਾਰੀਆਂ ਕਈ ਵਾਰੀ ਕਮੀਆਂ ਵੀ ਆਪਾਂ ਕੱਢਦੇ ਆ।
ਜੀ
ਜਿਵੇਂ ਇਹ ਇਹਨੂੰ ਕਮੀ ਮੰਨ ਲਓ ਜਾਂ ਇਹਨੂੰ ਇਹਦੀ ਬਿਊਟੀ ਮੰਨ ਲਓ ਇਸ ਟੂਰਨਾਮੈਂਟ ਦੀ ਕਿ ਵੱਧ ਲੋਕ ਆਏ, ਤੁਸੀਂ ਉਹਨਾਂ ਦਾ ਉਹਨਾਂ ਨੂੰ ਨਹੀਂ ਬਿਠਾ ਸਕੇ।
ਹਾਂਜੀ।
ਜਿਵੇਂ ਅਗਲੀ ਵਾਰ ਦੀਆਂ ਕੀ ਤਿਆਰੀਆਂ ਹੋਣਗੀਆਂ? ਇਸ ਵਾਰ ਤੁਸੀਂ ਐਜ਼ ਐਨ ਟੂਰਨਾਮੈਂਟ ਨੂੰ ਇਸ ਨੂੰ ਆਰਗੇਨਾਈਜ਼ ਕਰਦੇ ਹੋਏ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਆਪਣੇ ਆਪ 'ਚ ਦੇਖੀਆਂ ਜਿਹੜੀਆਂ ਤੁਸੀਂ ਅਗਲੀ ਵਾਰ ਬਦਲਣਾ ਚਾਹੋਗੇ?
ਪ੍ਰਦੀਪ ਜੀ, ਪਹਿਲਾਂ ਤਾਂ ਜਿੱਦਾਂ ਆਪਣਾ ਸਵਾਲ ਤੁਹਾਡਾ ਪਹਿਲਾਂ ਆ ਗਿਆ ਦੂਜਾ, ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਦਰਸ਼ਕ ਇੱਥੇ ਆਏ ਉਹਨਾਂ ਸਾਰਿਆਂ ਦਾ ਧੰਨਵਾਦ, ਤੇ ਨਾਲ ਹੀ ਜਿਹੜੀਆਂ ਸਾਡੇ ਵੱਖ-ਵੱਖ, ਇੱਕ ਤਾਂ ਨਿਊਜ਼ੀਲੈਂਡ ਹੋ ਗਿਆ, ਬਾਕੀ ਪੰਜੇ ਮੁਲਕਾਂ ਤੋਂ ਜਿਹੜੇ ਆਏ ਸਾਡੇ ਬੰਦੇ ਲੈ ਕੇ ਟੀਮਾਂ ਦੇ ਨਾਲ ਪਹੁੰਚੇ, ਉਹਨਾਂ ਦੇ ਜਿਹੜੇ ਸੀਗੇ ਆਪਣੇ ਆਰਗੇਨਾਈਜ਼ਰਸ, ਉਹਨਾਂ ਦੇ ਪਿੱਛੇ ਸਪੋਰਟ ਕਰਨ ਵਾਲੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਉਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਕੁਝ ਵੀ ਨਾਮੁਮਕਿਨ ਸੀ। ਤੇ ਉਹਦੇ ਵਿੱਚੋਂ ਸਾਡੇ ਕੋਲ ਅਮਰੀਕਾ ਵਾਲੇ ਇੱਥੇ ਸਾਡੇ ਨਾਲ ਆ ਭਰਾ, ਤੇ ਇਹਨਾਂ ਦਾ ਵੀ ਧੰਨਵਾਦ। ਤੇ ਬਾਕੀ ਜਿਹੜੇ ਕੰਟਰੀਜ਼ ਤੋਂ ਆਏ ਲੈ ਕੇ ਟੀਮਾਂ, ਜਾਂ ਜਿਹਨਾਂ ਨੇ ਵਧੀਆ ਪਲੇਅਰ ਚੁਣ ਕੇ ਲਿਆਂਦੇ ਆ, ਤੇ ਉੱਥੇ ਹੀ ਸਾਡੀ ਇੱਥੇ ਦੀ ਜਿਹੜੀ ਟੀਮ ਸੀ, ਜਿਹਦੇ ਵਿੱਚ ਸੁਪਰੀਮ ਸਿੱਖ ਸੁਸਾਇਟੀ ਦੇ ਸਾਰੇ ਮੈਂਬਰ, ਸਾਡੀ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ, ਤੇ ਖਾਸ ਜਿਹਦੇ ਵਿੱਚ ਪਲੇਅਰਾਂ ਨੂੰ ਲਿਆਉਣ ਦੇ ਵਿੱਚ ਬਬਲੂ ਕੁਰਕਸ਼ੇਤਰ ਤੇ ਗੋਪਾ ਬੈਂਸ ਨੂੰ ਮੈਂ ਜ਼ਰੂਰ ਰਿਕੋਗਨਾਈਜ਼ ਕਰਨਾ ਚਾਹੂੰਗਾ ਵੀ ਉਹਨਾਂ ਦੀ ਜਿਹੜੀ ਸਾਡੇ ਬੈਕ ਦੇ ਉੱਤੇ, ਜੇ ਉਹ ਨਾਲ ਨਾ ਹੁੰਦੇ ਹੋ ਤਾਂ ਬਹੁਤੇ ਪਲੇਅਰ ਸਾਡੇ ਕੋਲ ਨਹੀਂ ਸੀ ਪਹੁੰਚ ਸਕਦੇ। ਤੇ ਬਾਕੀ ਹੁਣ ਜਿੱਦਾਂ ਤੁਸੀਂ ਤੁਹਾਡਾ ਸਵਾਲ ਸੀ ਅਗਲੀ ਵਾਰ, ਹੁਣ ਤੋਂ ਹੀ ਅਸੀਂ ਸਾਡੀ ਤਿਆਰੀ ਤਕਰੀਬਨ ਅਗਲੀ ਵਾਰ ਲਈ ਜਦੋਂ ਖਤਮ ਹੋਇਆ ਤੇ ਆਹ ਹਜੇ ਸਮੇਟ ਰਹੇ ਆ, ਪਰ ਤਿਆਰੀ ਅਸੀਂ ਅਗਲੇ ਸਾਲ ਦੀ ਹੁਣੇ ਨਾਲ ਹੀ ਐਤਕੀ ਡੇਟ ਵੀ ਦੇ ਦਿੱਤੀ ਆ ਤੇ ਤਿਆਰੀ ਵੀ ਨਾਲ ਹੀ ਸ਼ੁਰੂ ਕਰ ਦਿੱਤੀ ਆ, ਤੇ ਉਮੀਦ ਕਰਦੇ ਆ ਕਿ ਦਰਸ਼ਕਾਂ ਦੀ ਆਸ ਦੇ ਉੱਤੇ ਖਰੇ ਉਤਰਾਂਗੇ। ਹਾਂਜੀ।
ਇੱਕ ਭਾਜੀ ਹੋਰ ਚਰਚਾ ਚ ਹੈ, ਜਿਹੜੇ ਉਹ ਜਿਹੜਾ jairo chavez ਨੂੰ ਜਿਹੜਾ ਤੁਸੀਂ ਹੈਗਾ ਉਹ ਗਰਾਊਂਡ ਦੇ ਵਿੱਚ ਖੇਡਣ ਨਹੀਂ ਦਿੱਤਾ ਗਿਆ, ਉਸ ਉਹ ਕੀ ਫੈਸਲਾ ਸੀ, ਕਿਸ ਤਰ੍ਹਾਂ ਦੀ ਉਹ ਪੂਰੀ ਜਿਹੜੀ ਗੱਲ ਸੀ, ਉਹਦੇ ਬਾਰੇ ਵੀ ਜ਼ਰੂਰ ਦੱਸਿਓ ਤੁਹਾਡੀ ਟੀਮ ਦੇ ਪਲੇਅਰ।
ਜੀ ਹਾਂਜੀ, ਉਹ ਜਿੱਦਾਂ ਅਮਰੀਕਾ ਟੀਮ ਦਾ ਪਲੇਅਰ ਸੀ ਤੇ ਅਸੀਂ ਅਮਰੀਕਾ ਵਾਲਿਆਂ ਦਾ ਵੀ ਕਹਿੰਦੇ ਹੁੰਦੇ thank you ਕਰਾਂਗੇ, ਜੇ ਸਾਡੀ ਗਰਾਊਂਡ ਦੇ ਵਿੱਚ ਕੋਈ ਫੈਸਲਾ ਅਸੀਂ ਲਾਗੂ ਕੀਤਾ ਤੇ ਉਹਨਾਂ ਨੇ ਖਿੜੇ ਮੱਥੇ ਪ੍ਰਵਾਨ ਕੀਤਾ।
ਹਾਂਜੀ
ਸਾਡਾ ਉਹਨਾਂ ਦੇ ਪੂਰੇ ਜਿਹੜਾ ਹੈਗਾ ਪੂਰੇ ਅਮਰੀਕਾ ਨੂੰ ਹੀ, ਤੇ ਇਹ ਤੇ ਬੰਦੇ ਸਾਡੇ ਜਿਹੜੇ ਦੋਸਤ ਸੀਗੇ, ਇਹ ਸਾਨੂੰ ਭਰਾ ਇਹਨਾਂ ਨੇ ਤਾਂ ਕਰਨਾ ਹੀ ਸੀਗਾ, ਤੇ ਬਾਕੀ ਇਹਨਾਂ ਦੀ ਟੀਮ ਦਾ ਵੀ ਉਹਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਹਾਂਜੀ
ਤੇ ਉਹਦੇ ਵਿੱਚ ਇਹ ਸੀ ਵੀ ਕੋਈ ਵੀ ਪਲੇਅਰ ਜਿਹੜਾ ਚਕਨਾਈ ਲਾ ਕੇ ਨਹੀਂ ਖੇਡ ਸਕਦਾ। ਤੇ ਜਦੋਂ jairo chavez ਗਰਾਊਂਡ ਦੇ ਵਿੱਚ ਆਇਆ ਹੀ ਆ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਇਹਨਾਂ ਨੂੰ ਵੀ ਕਿਹਾ ਵੀ ਭਾਈ ਇਹਨਾਂ ਨੂੰ ਕਰੋ, ਉਹਨੂੰ ਆਪਾਂ ਵਾਈਪ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਮੰਨਿਆ। ਤੇ ਐਂਡ ਦੇ ਵਿੱਚ ਫਿਰ ਸਾਡਾ ਜਿਹੜਾ ਕੋਈ ਚਾਰਾ ਨਹੀਂ ਸੀ, ਕਿਉਂਕਿ ਜਿਹੜਾ ਅਸੀਂ ਫੇਅਰ ਕਰਨ ਦੇ ਲਈ ਸਾਰਿਆਂ ਦੇ ਨਾਲ ਜਿਹੜੇ ਬਾਕੀ ਪਲੇਅਰ ਸਾਡੇ ਲਈ ਉਹ ਵੀ ਉਨਾ ਹੀ ਸਤਿਕਾਰ ਉਹਨਾਂ ਦਾ ਜਿੰਨਾ ਉਹਦਾ ਸੀ। ਸਾਡਾ ਕਿਸੇ ਨਾਲ ਅਸੀਂ ਜਾਣ ਬੁੱਝ ਕੇ ਕੁਛ ਨਹੀਂ ਕੀਤਾ ਗਿਆ। ਅਸੀਂ ਕਹਿੰਦੇ ਹੁੰਦੇ ਆ ਵੀ ਪੰਦਰਾਂ ਵੀਹ ਮਿੰਟ ਮਿੰਨਤਾਂ ਕਰਨ ਤੋਂ ਬਾਅਦ ਫਿਰ ਸਾਨੂੰ ਅਖੀਰ ਇਹੋ ਫੈਸਲਾ ਕਰਨਾ ਪਿਆ। ਤੇ ਮੈਨੂੰ ਲੱਗਦਾ ਮੈਂ ਇੱਥੋਂ ਬੇਨਤੀ ਕਰੂੰਗਾ, ਕਬੱਡੀ ਦੇ ਵਿੱਚ ਅਸੀਂ ਬਹੁਤ ਸਾਰਾ ਪੈਸਾ, ਅਸੀਂ ਇਕੱਲੇ ਨਹੀਂ, ਵਰਲਡ ਵਾਈਡ ਲੱਗਦਾ ਸਾਨੂੰ, ਜਿੰਨੇ ਵੀ ਫੈਡਰੇਸ਼ਨਾਂ ਸਾਡੀ ਆਪਸ ਵਿੱਚ ਬਣਦੀ ਆ ਨਹੀਂ ਬਣਦੀ, ਪਰ ਸਾਨੂੰ ਜੇ ਕਿਤੇ ਹੋ ਸਕੇ ਰੂਲ ਇੱਕ ਬਣਾ ਲੈਣਾ ਚਾਹੀਦਾ ਤੇ ਉਹਦੇ ਉੱਤੇ ਸਾਰੇ ਅਸੀਂ ਕਰੀਏ, ਸ਼ਾਇਦ ਕਬੱਡੀ ਦੀ ਤਰੱਕੀ ਅਸੀਂ ਹੋਰ ਕਰ ਸਕਾਂਗੇ। ਤੇ ਅਸੀਂ ਬੇਨਤੀ ਕਰਾਂਗੇ ਜੇ ਨਿਊਜ਼ੀਲੈਂਡ ਦੀ ਗਰਾਊਂਡ ਦੇ ਵਿੱਚ ਸ਼ੁਰੂਆਤ ਹੋਈ ਆ, ਇੱਕ ਨਾਲ ਨਹੀਂ, ਤੇ ਬਾਕੀਆਂ ਨੂੰ ਵੀ ਆਉਣ ਵਾਲੇ ਸਮੇਂ 'ਚ ਬੇਨਤੀ ਆ ਵੀ ਤੁਸੀਂ ਵੀ ਆਪੋ ਆਪਣੀ ਗਰਾਊਂਡ ਦੇ ਵਿੱਚ ਜਿੰਨਾ ਜਿੰਨਾ ਕਰ ਸਕਦੇ ਹੋ ਇਹਦੇ ਸੁਧਾਰ ਲਈ ਆਪਾਂ ਉਹਨਾਂ ਨੂੰ ਤਿਣਕਾ ਤਿਣਕਾ ਕਹਿੰਦੇ ਹੁੰਦੇ ਆ ਵੀ ਯੋਗਦਾਨ ਆਪਾਂ ਨੂੰ ਪਾਉਣਾ ਚਾਹੀਦਾ। ਤੇ ਅਸੀਂ ਬਾਕੀਆਂ ਤੋਂ ਵੀ ਉਮੀਦ ਕਰਾਂਗੇ ਕਿ ਸਾਰੇ ਉਹਦੇ ਉੱਤੇ ਜ਼ਰੂਰ ਆਪਣੇ ਪੱਧਰ ਦੇ ਉੱਤੇ ਇਸ ਦੇ ਉੱਤੇ ਕੰਮ ਕਰਨਗੇ। ਹਾਂਜੀ।
ਅੱਛਾ ਭਾਜੀ, ਟੀਮ ਦੇ ਐਜ਼ ਐਨ ਮੈਨੇਜਰ ਜਦੋਂ ਤੁਹਾਡਾ ਇੱਕ ਖਿਡਾਰੀ ਗਰਾਊਂਡ ਚੋਂ ਬਾਹਰ ਕੱਢਿਆ ਜਾਂਦਾ ਹੈ ਤਾਂ ਕਈ ਵਾਰੀ ਉਹ ਤੇ ਇਹ ਵੀ ਹੋ ਜਾਂਦਾ ਕਿ ਤੁਹਾਡੀ ਟੀਮ ਡਾਊਨ ਪੈ ਜਾਂਦੀ ਹੈ ਦੂਸਰੀ ਟੀਮ ਦੇ ਮੁਕਾਬਲੇ 'ਚ। ਤੁਸੀਂ ਇਸ ਚੀਜ਼ ਨਾਲ ਕਿਵੇਂ ਸਹਿਮਤ ਹੋਏ ਤੇ ਉਹ ਉਹ ਫੈਸਲੇ ਨਾਲ ਤੁਹਾਡੇ ਉਦੋਂ ਮਨ 'ਚ ਕੀ ਵਿਚਾਰ ਚੱਲ ਰਹੇ ਸੀ?
ਭਾਜੀ, ਪਹਿਲਾਂ ਤਾਂ ਹਰ ਟੀਮ ਦਾ ਕੋਚ ਆ ਕੋਈ ਵੀ, ਉਹ ਕੋਸ਼ਿਸ਼ ਕਰਦਾ ਵੀ ਮੇਰੀ ਟੀਮ ਫਾਈਨਲ 'ਚ ਪਹੁੰਚੇ ਤੇ ਵਾਹਿਗੁਰੂ ਨੇ ਪਹੁੰਚਾਈ। ਪਰ ਮੇਰੀ ਸੋਚ ਇਹ ਆ ਵੀ ਟੀਮ ਨਾਲੋਂ ਨਾ ਪਹਿਲਾਂ ਸਾਡਾ ਕਬੱਡੀ ਨਾਲ ਪਿਆਰ ਆ। ਉੱਥੇ ਉਹ ਹੰਡਰਡ ਪਰਸੈਂਟ ਰੋਂਗ ਸੀਗਾ, ਗਲਤ ਸੀਗਾ। ਤੇ ਇਹਨਾਂ ਨੇ ਜਦੋਂ ਦੱਸਿਆ ਤੇ ਮੈਂ ਵੀ ਉਹਦੀ ਰਿਕੁਐਸਟ ਕੀਤੀ, ਪਰ ਉਹ ਗੱਲ ਸਾਨੂੰ ਸਹੀ ਨਹੀਂ ਸੀਗਾ। ਤੇ ਜਿੱਤ ਬਾਅਦ ਚੋਂ, ਪਹਿਲਾਂ ਤਾਂ ਸਾਡਾ ਪਿਆਰ ਆ ਸੀ ਕਬੱਡੀ ਬਾਰੇ। ਮੈਂ ਕੋਈ ਵੀ ਕੰਮ ਹੋਵੇ ਉਹਦੇ ਗਲਤ ਨਹੀਂ ਸੋਚ ਸਕਦੇ, ਰੂਲ is rule ਹੈ ਨਾ।
ਰੂਲ
ਤੇ ਮੈਂ ਆਪ ਕਿਹਾ ਭਾਜੀ ਉਹਨਾਂ ਨੂੰ, ਮੈਂ ਕਿਹਾ ਭਾਜੀ ਜਿੱਦਾਂ ਤੁਸੀਂ ਚਾਹੁੰਦੇ ਆ। ਤੇ ਦੂਸਰੀ ਗੱਲ, ਮੈਨੂੰ ਇਹ ਵੀ ਨਹੀਂ ਲਾਈਕ ਕਰਦਾ ਵੀ ਮੈਚ ਵਿੱਚ ਰੁਕ ਜਾਵੇ, ਕਿਉਂਕਿ ਇੰਨੇ ਦਰਸ਼ਕ ਦੇਖਣ ਆਏ ਆ, ਉਹਨਾਂ ਨਾਲ ਆਪਾਂ ਫਿਰ ਬੇਇਨਸਾਫੀ ਕਰਦੇ ਆ। ਇਸ ਕਰਕੇ ਅਸੀਂ ਤਾਂ ਉਹਦੀ ਪੰਜ ਮਿੰਟ 'ਚ ਹੀ ਜਦੋਂ ਇਹਨਾਂ ਨੇ ਕਿਹਾ, ਉਹਨੂੰ ਇੱਕ ਵਾਰੀ ਪੰਜ ਮਿੰਟ ਦਿੱਤੇ ਵੀ ਤੂੰ ਕਲੀਨ ਕਰ ਲਾ, ਤੇ ਉਹ ਨਹੀਂ ਕਰਦਾ ਪਿਆ ਸੀਗਾ। ਫਿਰ ਮੈਂ ਕਿਹਾ ਠੀਕ ਆ, ਦੈਟਸ. ਫਿਰ ਅਸੀਂ ਹਾਂਜੀ ਹਾਂਜੀ ਅਸੀਂ ਪੂਰੇ ਸਹਿਮਤ ਸੀਗੇ ਜੀ।
ਤੁਸੀਂ ਤੁਸੀਂ ਸਹਿਮਤ ਸੀਗੇ ਇਸ ਫੈਸਲੇ?
ਸਾਡੀ ਸਾਰੀ ਅਮਰੀਕਨ ਕਬੱਡੀ ਐਸੋਸੀਏਸ਼ਨ ਸਹਿਮਤ ਸੀਗੀ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਉਹ ਉਹਨਾਂ ਨੇ ਵੀ ਇਹੀ ਕਿਹਾ, ਉਹ ਵੀ ਇਸ ਚੀਜ਼ ਦੇ ਖਿਲਾਫ ਆ।
ਤੇ ਇਸ ਕਰਕੇ ਫਿਰ ਮੈਨੂੰ ਸਲਾਹ ਕਰਨਾ ਤਾਂ ਮੇਰਾ ਫਰਜ਼ ਬਣਦਾ ਸੀ। ਮੈਂ ਸਾਰੇ ਭਰਾਵਾਂ ਨਾਲ ਉਦੋਂ ਹੀ ਕਾਨਫਰੰਸ ਕੀਤੀ ਸਾਰਿਆਂ ਨਾਲ ਕਰਕੇ, ਤੇ ਸੁੱਖੇ ਧਾਲੀਵਾਲ ਨਾਲ ਵੀ ਗੱਲ ਕੀਤੀ, ਤੇ ਇਹ ਵੀ ਕਹਿੰਦਾ ਵੀ ਵੀ ਉਹ ਗਲਤ ਵਾ, ਤੇ ਫਿਰ ਅਸੀਂ
ਉਹ ਤੁਹਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਸੀ?
ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਬਿਲਕੁਲ। ਗੋਪੀ ਭਾਜੀ, ਜਿਹੜਾ ਗਰਾਊਂਡ ਦੇ ਵਿੱਚ ਜਦੋਂ ਆਪਾਂ ਦੇਖਿਆ ਤਾਂ ਉਹ ਜਿਹੜਾ jairo ਨੂੰ ਮਨਾਉਣ ਦੀ ਕੋਸ਼ਿਸ਼ ਜਾਂ ਜੋ ਵੀ ਆਪਾਂ ਵੀ ਗੱਲਬਾਤ ਕੀਤੀ ਭਾਜੀ, ਤਾਂ ਉਹ ਕੀ ਸੀ ਉਦੋਂ, ਕੀ ਹੋ ਰਿਹਾ ਸੀ
ਹਾਂ ਹਾਂਜੀ ਭਾਜੀ, ਹਾਂਜੀ।
ਉਦੋਂ ਭਾਜੀ ਗਰਾਊਂਡ ਦੇ ਵਿੱਚ ਬਹੁਤ ਕੁਝ ਹੋਇਆ, ਬਹੁਤ ਕੁਝ ਹੋਇਆ। ਤਾਂ ਉਹ ਫਿਰ ਸਾਡਾ ਜਿਹੜਾ ਜਿੰਨਾ ਮਸਲਾ ਸੀਗਾ ਉਹ ਸਾਰਾ ਟੈਕਨੀਕਲ ਕਮੇਟੀ ਦੇ ਕੋਲ ਚਲਾ ਗਿਆ। ਫਿਰ ਉਹ ਸਾਡੇ ਦਿਲਾਵਰ ਭਾ ਹੁਣਾਂ ਨੇ ਜਿੰਨੇ ਆ ਇਹਨਾਂ ਨੇ ਫੈਸਲਾ ਜਿਹੜੇ ਲਏ ਆ, ਉਹ ਭਾਜੀ ਨੂੰ ਪੁੱਛ ਲਓ ਤੁਸੀਂ।
ਜੀ? ਕੀ ਭਾਜੀ ਉਹ ਕਿੱਦਾਂ ਹੋਈ ਸੀ ਗੱਲ ਉਹ ਸਾਰੀ?
ਹਾਂਜੀ, jairo ਨੂੰ ਨਾ ਪਹਿਲੇ ਮੈਚ ਦੇ ਵਿੱਚ ਵੀ ਨਾ ਇੱਕ ਵਾਰਨਿੰਗ ਦਿੱਤੀ ਸੀਗੀ, ਕਿਉਂਕਿ ਉਹਨੇ ਬਹੁਤ ਜ਼ਿਆਦਾ ਵੈਸਲੀਨ ਆਪਣੇ ਲਾਈ ਹੋਈ ਸੀਗੀ।
ਅੱਛਾ ਜੀ, ਹਾਂਜੀ ਹਾਂ
ਜਿਹੜਾ ਪਹਿਲਾ ਵੀ ਮੈਚ ਹੋਇਆ ਸੀਗਾ, ਉਹਨੇ ਥੋੜ੍ਹੀ ਬਹੁਤੀ ਪੂੰਝ ਲਈ ਸੀ, ਪਰ ਫਿਰ ਵੀ ਚਲੋ ਦੋਨੇ ਟੀਮਾਂ ਸਹਿਮਤ ਹੋਈਆਂ ਤਾਂ ਉਹ ਖੇਡ ਗਿਆ।
ਹੂੰ
ਪਰ ਜਦ ਕਿ ਪਹਿਲੇ ਦਿਨ ਰੂਲ ਇਹ ਬਣਾਇਆ ਗਿਆ ਸੀ ਵੀ ਮਾੜਾ ਵੀ ਨਹੀਂ ਲਾਇਆ ਜਾਊਗਾ ਸਮਾਨ ਕੋਈ ਵੀ, ਕੁਛ ਵੀ ਵੈਸਲੀਨ ਨਹੀਂ ਲਾਈ ਜਾਊਗੀ, ਚਿਕਨਾਈਟ ਵਾਲੀ ਚੀਜ਼।
ਹੂੰ
ਤੇ ਜਦੋਂ ਫਾਈਨਲ ਮੈਚ ਆਇਆ ਤੇ ਫਾਈਨਲ ਮੈਚ ਹੁੰਦਾ ਅਪਾਇੰਟਡ ਆ, ਉਹ ਸਾਡਾ ਖਰਾਬ ਹੋ ਸਕਦਾ ਸੀ, ਪਰ ਸਾਡੇ ਫੈਸਲੇ ਸੀਗੇ ਜਿਹੜੇ ਅਸੀਂ ਸਖਤ ਰੱਖੇ ਸੀ ਪਹਿਲਾਂ ਹੀ।
ਹੂੰ ਹੂੰ
ਉਹ ਬੰਦਾ ਲਾ ਕੇ ਆ ਗਿਆ ਵਿੱਚ, ਠੀਕ ਹੈ ਜੀ। pakistan ਵਾਲਿਆਂ ਨੇ ਆਬਜੈਕਸ਼ਨ ਕੀਤਾ, ਉਹਦੇ ਨਾਲ ਸਾਨੂੰ ਆਪ ਵੀ ਦੱਸਦਾ ਸੀਗਾ ਕੋਈ ਟੈਕਨੀਕਲ ਕਮੇਟੀ ਦਾ ਇੰਚਾਰਜ ਹੋਣ ਖਾਤਰ ਮੈਨੂੰ ਉਹ ਜ਼ਿੰਮੇਵਾਰੀ ਲੈਣੀ ਪੈਣੀ ਸੀਗੀ, ਰਾਈਟ।
ਹੂੰ
ਜਾ ਕੇ ਮੈਂ ਭਾਜੀ ਹੁਣਾਂ ਨੂੰ, ਬਾਸੀ ਭਾਜੀ ਹੁਣਾਂ ਨੂੰ ਕਿਹਾ ਵੀ ਇਹਨੂੰ ਬਾਹਰ ਕੱਢ ਦਿਓ, ਕਿਉਂਕਿ ਮੈਂ ਆਪਣਾ ਫੈਸਲਾ ਦੇਣਾ ਸੀ, ਲਾਗੂ ਭਾਜੀ ਹੁਣਾਂ ਨੇ ਕਰਨਾ ਸੀਗਾ।
ਹੂੰ
ਭਾਜੀ ਹੁਣਾਂ ਨੇ ਲਾਗੂ ਕੀਤਾ, ਉਹਨੂੰ ਕਿਹਾ ਵੀ ਤੂੰ ਬਹਿ ਜਾ। ਤੇ ਫਿਰ ਵਿੱਚ ਆਪਣੇ ਅਮਰੀਕਾ ਵਾਲੇ ਭਰਾ, ਇਹਨਾਂ ਨੂੰ ਕਿਹਾ ਵੀ ਕੱਢਣਾ ਪੈਣਾ, ਉਹ ਕਹਿੰਦੇ ਓਕੇ ਆ ਬਈ, ਤੁਹਾਡਾ ਹੀ ਤੁਹਾਡਾ ਰੂਲ ਐਂਡ ਰੈਗੂਲੇਸ਼ਨ ਆ, ਤੁਹਾਡਾ ਆਪਣਾ ਫੈਸਲਾ ਤੁਸੀਂ ਵਧੀਆ ਕੀਤਾ, ਠੀਕ ਆ।
ਹਾਂਜੀ
ਉਹ ਕੱਢ ਦਿੱਤਾ ਉਹਨੂੰ ਉਸ ਵੇਲੇ। ਤੇ ਕਾਫੀ ਲੋਕਾਂ ਨੂੰ ਨਹੀਂ ਸੀ ਪਤਾ ਵੀ ਇਹਨੂੰ ਕਾਹਤੇ ਕੱਢਿਆ, ਹੂਟਿੰਗ ਲੱਗ ਪਿਆ ਕਰਨ, ਲੋਕੀ ਬੋਲਣ ਲੱਗ ਪਏ ਉੱਚੀ ਉੱਚੀ, ਰਾਈਟ।
ਹਾਂਜੀ
ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਦੱਸਿਆ ਵੀ ਚੀਟਿੰਗ ਕਰ ਰਿਹਾ ਇਹ, ਤੇ ਇਹਨੂੰ ਕਿਹਾ ਸੀਗਾ ਨਹੀਂ ਲਾਉਣੀ ਵੈਸਲੀਨ, ਉਹਨੇ ਜ਼ਰੂਰਤ ਤੋਂ ਜ਼ਿਆਦਾ ਲਾਈ ਹੋਈ ਸੀਗੀ।
ਹੂੰ ਹੂੰ
ਇੱਕ ਤਾਂ ਹੁੰਦਾ ਆ ਮਾੜਾ ਜਿਹਾ ਕਿਸੇ ਚਮਕਦਾ, ਉਹ ਤਾਂ ਇਦਾਂ ਹੀ ਜਿੱਦਾਂ ਕੜਾਹੀ 'ਚ ਨਹਾ ਕੇ ਆਇਆ ਹੁੰਦਾ, ਬਹੁਤ ਜ਼ਿਆਦਾ ਸੀਗਾ ਨਾ।
ਹੂੰ
ਤੇ ਬਾਕੀ ਕਬੱਡੀ ਦੇ ਨਾਲ
ਪਰ ਉਹਦਾ ਬੈਨੀਫਿਟ ਭਾਜੀ ਫਿਰ ਉਹ ਜਿਹੜਾ ਉਹ ਟੀਮ ਨੂੰ ਜਾਣਾ ਸੀ ਨਾ, ਕਿਉਂਕਿ ਚਕਨਾਈ ਲਾ ਕੇ ਤੇ ਇੱਕ ਬਿਨਾਂ ਚਕਨਾਈ ਤੋਂ ਦੂਜੇ ਰੇਟ ਤਾਂ ਉਹਦਾ ਹੋਣਾ ਸੀ, ਉਹ ਤੁਸੀਂ ਸਹੀ ਫੈਸਲਾ ਲਿਆ, ਸਹੀ ਟਾਈਮ ਤੇ ਵੀ ਲਿਆ।
ਹਾਂਜੀ ਸਹੀ, ਹਾਂਜੀ। ਇਦਾਂ ਦੇ ਹੋਰ ਵੀ ਬਹੁਤ ਜ਼ਿਆਦਾ ਨੰਬਰ ਸੀਗੇ, ਜਿੱਦਾਂ ਕਿ ਨਿਊਜ਼ੀਲੈਂਡ ਦੀ ਟੀਮ ਦਾ ਤੇ pakistan ਦੀ ਟੀਮ ਦਾ ਮੈਚ ਸੀ, ਉਹਦੇ ਵਿੱਚ ਪੰਜ ਰੀਪਲੇ ਸੀਗੇ ਤੇ ਉਹ ਪੰਜ ਦੇ ਪੰਜ ਹੀ ਨੰਬਰ pakistan ਨੂੰ ਗਏ। ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਲੋਕਲ ਬੰਦਿਆਂ ਨੂੰ ਵੀ ਇੱਦਾਂ ਲੱਗਦਾ ਸੀ ਵੀ ਖਰੇ pakistan ਦੀ ਹਮਾਇਤ ਕਰੀ ਜਾਂਦੇ ਆ, ਪਰ ਜਿਹੜੀ ਟੈਕਨੀਕਲ ਕਮੇਟੀ ਆ ਉਹ ਇੱਕ ਇੱਕ ਨੰਬਰ ਨੂੰ ਵਾਚ ਕਰਦੀ ਸੀਗੀ। ਕਿਸੇ ਦੇ ਨਾਲ ਕੋਈ ਵੀ ਧੋਖਾਧੜੀ ਹੋ ਨਹੀਂ ਸਕਦੀ, ਗੁਰੂ ਘਰ ਦੇ ਵਿੱਚ ਖੜ੍ਹੇ ਆ, ਇੱਕ ਇੱਕ ਨੰਬਰ ਦਾ ਇਨਸਾਫ ਕੀਤਾ। ਚਲੋ ਬਾਕੀ ਵਾਹਿਗੁਰੂ ਕਰਾਉਣ ਵਾਲਾ ਸੀਗਾ, ਬਹੁਤ ਵਧੀਆ ਉਹ ਵੀ ਹੋਇਆ, ਸਾਰਿਆਂ ਨੇ ਮੰਨੇ, ਸਾਰੇ ਫੈਸਲੇ ਮੰਨੇ ਉਹ ਭਾਜੀ।
ਹੂੰ ਹੂੰ ਤਾਂ ਸਾਰੀਆਂ ਟੀਮਾਂ ਤੁਹਾਡੇ ਨਾਲ ਸਹਿਮਤ ਸੀ ਨਾ ਜੀ?
ਹਾਂਜੀ, ਸਾਰੀਆਂ ਟੀਮਾਂ ਸਹਿਮਤ ਸੀ, ਪੂਰੇ ਖੁਸ਼ ਹੋ ਕੇ ਗਏ ਆ। ਅੱਗੇ ਤੋਂ ਵੀ ਸਾਰਿਆਂ ਨੂੰ ਰਿਕੁਐਸਟ ਕਰਦੇ ਆ ਜਿੰਨੇ ਵੀ ਪਲੇਅਰ ਆ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਉਹਨਾਂ ਦੀ ਫੈਨ ਫੋਲੋਇੰਗ ਬਹੁਤ ਆ ਤੇ ਲੋਕੀ ਉਹਨਾਂ ਨੂੰ ਦੂਰੋਂ ਦੂਰੋਂ ਦੇਖਣ ਆਉਂਦੇ ਆ। ਉਹਨਾਂ ਦੀ ਆਸ ਬੱਝੀ ਹੁੰਦੀ ਵੀ ਇਸ ਟੂਰਨਾਮੈਂਟ 'ਤੇ ਆ ਕੇ ਅਸੀਂ ਦੇਖਣਾ ਆ, ਰਾਈਟ। ਤੇ ਜਦੋਂ ਉਹ ਨਹੀਂ ਆਉਂਦੇ ਤਾਂ ਸਾਨੂੰ ਲੋਕੀ ਆਪ ਕਾਲ ਕਰਦੇ ਰਹਿੰਦੇ, ਭਾਜੀ ਉਹ ਪਲੇਅਰ ਆ ਰਿਹਾ, ਉਹ ਆ ਰਿਹਾ।
ਹਾਂ, ਹਰ ਇੱਕ ਦਾ ਫੇਵਰੇਟ ਅਲੱਗ-ਅਲੱਗ ਪਲੇਅਰ ਹੈ।
ਹਰ ਇੱਕ ਬੰਦੇ ਦਾ, ਹਾਂਜੀ ਭਾਜੀ, ਉਹ ਕਹੇ ਚਾਹੇ ਛੋਟਾ ਜਾਣੀ ਮੀਡੀਅਮ ਪਲੇਅਰ ਆ, ਚਾਹੇ ਹਾਈ ਲੈਵਲ ਦਾ ਪਲੇਅਰ ਆ, ਹਰ ਇੱਕ ਬੰਦੇ ਦੀ ਆਪਣੀ ਪਸੰਦ ਆ ਤੇ ਉਹ ਹਰੇਕ ਬੰਦਾ ਉਹਨੂੰ ਖੇਡਣਾ ਦੇ ਖੇਡਦਾ ਦੇਖਣਾ ਚਾਹੁੰਦਾ ਆ।
ਬਿਲਕੁਲ।
ਤੇ ਜਿਹੜੇ ਪਲੇਅਰ ਇਸ ਵਾਰ ਨਹੀਂ ਆ ਸਕੇ ਤੇ ਪਲੀਜ਼ ਆਪ ਰਾਬਤਾ ਕਰਨ ਤੇ ਜਾਂ ਅਸੀਂ ਆਪ ਵੀ ਕਰਾਂਗੇ। ਸਾਰੇ ਜਾਣੇ ਆਉਣ, ਪਹੁੰਚਣ ਇੱਥੇ ਤੇ ਬੜੀ ਖੁਸ਼ੀ ਹੋਊਗੀ ਸਾਨੂੰ।
Thank you ਭਾਜੀ।
ਮੈਂ ਆਪਣੇ ਅੱਖੀਂ ਆਪਣੇ ਪਲੇਅਰਾਂ ਨੂੰ, ਆਪਣੇ ਪ੍ਰਮੋਟਰਾਂ ਨੂੰ ਉਹਦੀਆਂ ਮਿੰਨਤਾਂ ਕਰਦਾ ਦੇਖਿਆ ਤਾਂ ਮੇਰੇ ਤੋਂ ਰਿਹਾ ਨਹੀਂ ਗਿਆ ਵੀ ਇਹ ਇੱਕ ਕੋਈ ਫੇਅਰ ਨਹੀਂ ਗਾ ਵੀ ਅਸੀਂ ਇੱਕ ਪਲੇਅਰ ਦੀਆਂ ਮਿੰਨਤਾਂ ਕਰੀ ਜਾਂਦੇ ਹਾਂ, ਬਾਕੀ ਪਲੇਅਰ ਜਿਹੜੇ ਸੱਠ ਸੱਤਰ ਆ ਉਹ ਵੀ ਪਲੇਅਰ ਆ। ਸੋ ਸਾਰੇ ਪਲੇਅਰਾਂ ਨੂੰ ਮੇਰੀ ਬੇਨਤੀ ਆ ਵੀ ਜੇ ਤੁਹਾਡੀ ਕਮਿਟਮੈਂਟ ਕਿਸੇ ਟੂਰਨਾਮੈਂਟ 'ਤੇ ਹੁੰਦੀ ਆ, ਉੱਥੇ ਪਹੁੰਚੋ ਜ਼ਰੂਰ। ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਤੁਸੀਂ ਨਹੀਂ ਖੇਡ ਸਕਦੇ, ਪਲੀਜ਼ ਸੰਗਤ ਨੂੰ ਦੱਸੋ ਜ਼ਰੂਰ, ਦੱਸ ਕੇ ਜਾਓ ਵੀ ਸਾਡੇ ਤੋਂ ਨਹੀਂ ਪਹੁੰਚ ਹੋਣਾ, ਕਿਉਂਕਿ ਸੰਗਤ ਸਾਨੂੰ ਬਹੁਤ ਫੋਨ ਕਰਦੀ, ਪੁੱਛਦੀ ਆ, ਉਹ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ ਕਿਸੇ ਦੀ ਫੋਟੋ ਨਹੀਂ ਪਾਈ ਵੀ ਉਹਨੇ ਖੇਡਣਾ ਆ, ਉਹਦੀ ਪਰਮਿਸ਼ਨ ਤੋਂ ਹੀ ਪਾਈ ਦੀ ਆ। ਤਾਂ ਅੱਗੇ ਤੋਂ ਮੇਰੀ ਪਲੇਅਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਆਓ, ਰੂਲਾਂ ਦੇ ਵਿੱਚ ਰਹੋ ਅਤੇ ਰੂਲਾਂ ਦੇ ਵਿੱਚ ਖੇਡੋ ਅਤੇ ਰੂਲਾਂ ਦੇ ਨਾਲ ਇਹਨੂੰ ਸਮਾਪਤ ਕਰੋ। ਸੁਪਰੀਮ ਸਿੱਖ ਸੁਸਾਇਟੀ ਇੱਕ ਬਹੁਤ ਵੱਡੀ ਸੰਸਥਾ ਆ, ਅਸੀਂ ਉਹਦੇ ਨਾਲ, ਅਸੀਂ ਉਹਨਾਂ ਦੇ ਵਰਕਰ ਆ, ਅਸੀਂ ਉਹਨਾਂ ਦੇ ਕਰਿੰਦੇ ਆ, ਕੰਮ ਕਰਨਾ ਸਾਡੀ ਜੋਬ ਆ। ਗਰਾਊਂਡ 'ਤੇ ਅਸੀਂ ਕੀ ਕਰਨਾ, ਅਗਲੇ ਸਾਲ ਨੂੰ ਅਸੀਂ ਹੋਰ ਵੀ ਵੱਧ ਤੋਂ ਵੱਧ ਜਿੰਨੀ ਸਿਟਿੰਗ ਦਾ ਖਿਆਲ ਰੱਖਾਂਗੇ, ਬੀਬੀਆਂ ਦਾ ਸੈਪਰੇਟ ਰੱਖਾਂਗੇ, ਬੱਚਿਆਂ ਦਾ ਜੋ ਵੀ ਆ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਸਾਨੂੰ ਇਹ ਨਹੀਂ ਪਤਾ ਸੀ ਪਰਮਾਤਮਾ ਨੇ ਐਡਾ ਵੱਡਾ ਇਸ ਜਿਹੜਾ ਕਾਰਜ ਆ ਇਹਨੂੰ ਲੈ ਜਾਣਾ। ਸੋ ਜਿਸ ਘਰ ਦੇ ਵਿੱਚ ਜੀ ਜ਼ਿਆਦਾ ਆ, ਉਹ ਘਰ ਹਮੇਸ਼ਾ ਛੋਟਾ ਰਹਿੰਦਾ, ਜਿਸ ਘਰ ਦੇ ਵਿੱਚ ਸੁੱਖ ਜ਼ਿਆਦਾ ਆ, ਉਹ ਹਮੇਸ਼ਾ ਘਰ ਸੁਖੀ ਰਹਿੰਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਅਗਲੇ ਸਾਲ ਸੱਤ ਦਸੰਬਰ ਨੂੰ ਇੱਥੇ ਪਹੁੰਚੋ। ਜਿਹੜਿਆਂ ਨੇ ਬਾਹਰੋਂ ਆਉਣਾ ਉਹ ਇੱਕ ਦਸੰਬਰ ਨੂੰ ਆ ਜਾਓ, ਪੰਜ ਛੇ ਦਿਨ ਪਹਿਲਾਂ ਆ ਜਾਓ, ਤਾਂ ਸਾਡੇ ਨਾਲ ਆਣ ਕੇ ਹੱਥ ਵਟਾਓ। ਇਹ ਪ੍ਰਮੋਟਰ, ਪਲੇਅਰ ਜਿੰਨੇ ਤੁਸੀਂ ਸਾਰੇ ਆਉਂਗੇ ਤਾਂ ਇਹ ਇੱਕ ਆਪਾਂ ਬਹੁਤ ਵੱਡਾ ਵਰਲਡ ਦਾ ਟੂਰਨਾਮੈਂਟ ਹੋਇਆ ਕਰੂਗਾ, ਤਾਂ ਇੱਥੇ ਲੋਕੀ ਪਹਿਲਾਂ ਸਾਲ ਟਿਕਟਾਂ ਬੁੱਕ ਕਰਾਇਆ ਕਰਨਗੇ ਆਉਣ ਨੂੰ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਪਲੇਅਰਾਂ ਤੋਂ ਬਿਨਾਂ ਅਸੀਂ ਇਸ ਕੱਪ ਨੂੰ ਨਹੀਂ ਕਰਾ ਸਕਦੇ ਅਤੇ ਦਰਸ਼ਕਾਂ ਤੋਂ ਬਿਨਾਂ ਅਸੀਂ ਇਹਨੂੰ ਭਰ ਨਹੀਂ ਸਕਦੇ। ਸੋ ਸਾਰਿਆਂ ਦੀ ਸਾਨੂੰ ਜ਼ਰੂਰਤ ਆ। ਗਰਾਊਂਡਾਂ ਪਲੇਅਰਾਂ ਨਾਲ ਸਜਦੀਆਂ, ਸਾਰਾ ਸਾਲ ਅਸੀਂ ਇਹਦਾ ਘਾਹ ਕੱਟਦੇ, ਇਹਨੂੰ ਮੇਨਟੇਨੈਂਸ ਕਰਦੇ ਹਾਂ, ਸਿਰਫ ਪਲੇਅਰਾਂ ਕਰਕੇ ਕਰਦੇ ਹਾਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਭਰਾਵਾਂ ਨੂੰ ਆ, ਬਹੁਤ ਵਧੀਆ ਸਾਥ ਦਿੱਤਾ ਅਤੇ ਅੱਗੇ ਤੋਂ ਵੀ ਮੈਨੂੰ ਉਮੀਦ ਆ ਵੀ ਤੁਸੀਂ ਵਧੀਆ ਕਰੋਗੇ। ਅਤੇ ਜਿਹੜੀਆਂ ਘਾਟਾਂ ਰਹੀਆਂ ਉਹ ਸਾਡੀਆਂ ਲਿਖ ਹੋ ਗਈਆਂ, ਦਿਲ 'ਤੇ ਲਿਖ ਹੋ ਗਈਆਂ, ਸਾਨੂੰ ਪੇਪਰ 'ਤੇ ਲਿਖਣ ਦੀ ਲੋੜ ਨਹੀਂ ਕਿਉਂਕਿ ਅਸੀਂ ਗਰਾਊਂਡਾਂ ਦੇ ਵਿੱਚ ਸੀ, ਅਤੇ ਅਗਲੇ ਸਾਲ ਨੂੰ ਅਸੀਂ ਉਹਨਾਂ ਨੂੰ ਸੁਧਾਰਾਂਗੇ ਜੀ।
ਇਹ ਇਹ ਬਹੁਤ ਬਹੁਤ ਵੱਡੀ ਗੱਲ ਹੈ ਭਾਜੀ।
ਹਾਂਜੀ
ਕੋਈ ਕਈ ਵਾਰੀ ਕੀ ਹੁੰਦਾ ਕਿ ਆਪਾਂ ਕਹਿ ਦਿੰਦੇ ਹਾਂ ਜੀ ਅਸੀਂ ਸਾਰਾ ਕੁਝ ਸਹੀ ਹੀ ਕੀਤਾ, ਅਸਾਂ ਜੋ ਕੁਝ ਠੀਕ ਸੀ, ਤੁਸੀਂ ਘਾਟਾਂ ਨੂੰ ਨੋਟ ਕਰਿਆ, ਇਹਦੇ ਨਾਲ ਅਗਲੇ ਆਉਣ ਵਾਲੇ ਸਮੇਂ ਤੇ ਜਿਹੜੀਆਂ ਸੁਧਾਰ ਵੱਲ ਫੇਰ ਹੀ ਜਾਇਆ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਭਾਜੀ, ਤੁਸੀਂ ਕੀ ਸਹਿਮਤ ਹੋ ਨਾ ਇਸ ਗੱਲ ਨਾਲ?
ਹਾਂਜੀ ਹਾਂਜੀ ਬਿਲਕੁਲ ਸਹਿਮਤ ਹਾਂ ਜੀ। ਤੇ ਕਿਉਂਕਿ ਜਿੰਨਾ ਚਿਰ ਅਸੀਂ ਕਮੀਆਂ ਨੂੰ ਨਹੀਂ ਆਪਣੇ ਨੂੰ ਦੇਖਦੇ, ਓਨਾ ਚਿਰ ਇਹਨੂੰ ਅੱਗੇ ਵਧਣਾ ਮੁਸ਼ਕਲ ਹੋ ਜਾਂਦਾ। ਤੇ ਸਾਡਾ ਜਿੱਦਾਂ ਐਤਕੀ ਲੱਗਦਾ ਵੀ ਦਰਸ਼ਕਾਂ ਨੇ ਵੀ ਨੋਟ ਕੀਤਾ ਹੋਣਾ ਕੁਛ ਕੁ, ਕਿਉਂਕਿ ਸਾਨੂੰ ਜਿਹੜੇ ਲਾਏ ਸੀ ਬੈਰੀਅਰ ਉਹਨਾਂ ਤੋਂ ਆਪ ਹੀ ਸੰਗਤ ਨੂੰ ਅੰਦਰ ਗਰਾਊਂਡ ਦੇ ਲਾਗੇ ਲਿਆਉਣਾ ਪਿਆ, ਤੇ ਮੈਚ ਖਤਮ ਹੁੰਦਿਆਂ ਦੇ ਉੱਤੇ ਜਾਂ ਕਈ ਵਾਰੀ ਸੰਗਤ ਕਈ ਵਾਰੀ ਗਰਾਊਂਡ ਦੇ ਵਿੱਚ ਵੀ ਆਉਂਦੀ ਰਹੀ, ਕਿਉਂਕਿ ਜਦੋਂ ਲੋਕੀ ਲਾਈਵ ਦੇਖਦੇ ਉਹਨਾਂ ਨੂੰ ਲੱਗਦਾ ਪਤਾ ਨਹੀਂ ਪ੍ਰਬੰਧ ਹੀ ਇੱਦਾਂ, ਇਹ ਨਹੀਂ ਪਤਾ ਹੁੰਦਾ ਵੀ ਹੁਣ ਹੈ ਨਾ ਉਹ ਇਕੱਠ ਹੀ ਵੱਧ ਗਿਆ ਹੋਇਆ।
ਹਾਂ, ਵੀ ਇਹ ਇਕੱਠ ਹੀ ਵੱਧ ਗਿਆ ਹੈਗਾ।
ਤੇ ਇਹ ਚੀਜ਼ਾਂ ਤੇ ਆਪਾਂ ਜਦੋਂ ਅਗਲੀ ਵਾਰ ਸਾਰਾ ਇਹਦੇ ਤੇ ਕੋਸ਼ਿਸ਼ ਕਰਾਂਗੇ। ਤੇ ਬਾਕੀ ਜਿਹੜਾ ਹੈਗਾ ਮੈਂ ਇਹਦੇ ਵਿੱਚ ਇਹ ਵੀ ਜ਼ਰੂਰ ਚਾਹੂੰਗਾ ਵੀ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਸਾਡਾ ਜਿਹੜਾ ਯੂਥ ਆ, ਮੈਂ ਸਪੈਸ਼ਲ ਉਹਨਾਂ ਦਾ ਧੰਨਵਾਦ ਵੀ ਕਰਨਾ। ਸਾਡੇ ਬੱਚੇ ਜਿਹੜੇ ਆ, ਉਹਨੇ ਦਿਨ ਰਾਤ ਇੱਕ ਕੀਤਾ। ਸੁਖਜਾਪ ਸੀ, ਉਹਦੀ ਪੂਰੀ ਟੀਮ, ਬੇਟੀ ਸਾਡੀ ਦਲਰਾਜ ਕੌਰ ਆ, ਤੇ ਉਹਨਾਂ ਦੇ ਨਾਲ ਜਿੰਨੇ ਵੀ ਹੋਰ ਸਾਰਿਆਂ ਨੇ ਕੰਮ ਕੀਤਾ।
ਉਹ ਪੂਰੀ ਪੂਰੀ ਬੱਚਿਆਂ ਦੀ ਟੀਮ ਕਹਿ ਲਓ ਇੱਕ ਤਰ੍ਹਾਂ ਨਾਲ, ਹਨਾ?
ਹਾਂ, ਪੂਰੀ ਸਾਡਾ, ਹਾਂ ਹਾਂਜੀ ਹਾਂਜੀ ਸਾਡਾ ਮਤਲਬ ਕਿ ਉਹ ਕਹਿ ਲਓ ਵੀ ਸਾਡੇ ਕਈ ਫਿਕਰ ਤਾਂ ਲੈ ਜਾਂਦੇ ਆ, ਕਿ ਸਾਨੂੰ ਪਤਾ ਹੁੰਦਾ ਨਿਆਣਿਆਂ ਨੇ ਸਾਰਾ ਕੁਝ ਕਰ ਲੈਣਾ।
ਹਾਂਜੀ, ਬਿਲਕੁਲ। ਹਾਂਜੀ
ਤੇ ਇਦਾਂ ਹੀ ਸੁਪਰੀਮ ਸਿੱਖ ਸੁਸਾਇਟੀ ਦੇ ਸਾਰੇ ਮੈਂਬਰ, ਸਾਡੇ ਫੈਡਰੇਸ਼ਨ ਦੇ ਮੈਂਬਰ, ਤੇ ਖਾਸ ਕਰ ਜਿੱਦਾਂ ਮੈਂ ਪਹਿਲਾਂ ਇਹਨਾਂ ਦਾ ਨਾਂ ਲਿਆ ਹੀ ਆ, ਤੇ ਭਾਜੀ ਦਲਜੀਤ ਸਿੰਘ ਹੁਣੀ ਜੀ, ਇੱਦਾਂ ਲਾ ਲਓ ਵੀ ਸਾਡਾ ਵੀਜ਼ਿਆਂ ਦਾ ਪਿੱਛੇ ਐਤਕੀ ਪਹਿਲਾਂ ਇਮੀਗ੍ਰੇਸ਼ਨ ਵੱਲੋਂ ਸੀਗਾ ਵੀ ਟਾਈਮ ਜ਼ਿਆਦਾ ਚਾਹੀਦਾ, ਤੇ ਉਹਨਾਂ ਨੇ ਬੜਾ ਇਹਦੇ ਵਿੱਚ ਕਹਿੰਦੇ ਹੁੰਦੇ ਵੀ ਰਾਤ ਦਿਨ ਇੱਕ ਕਰਕੇ ਟਾਈਮ ਨਾਲ ਵੀਜ਼ੇ ਲਵਾਏ ਆ। ਤੇ ਅਸੀਂ ਅੱਗੇ ਤੋਂ ਉਹ ਵੀ ਕਰਾਂਗੇ ਵੀ ਮਹੀਨਾ ਦੋ ਮਹੀਨੇ ਪਹਿਲਾਂ ਹੀ ਆਪਣੇ ਜਿਹੜੇ ਹੈਗੇ ਵੀਜ਼ੇ ਲਵਾ ਕੇ ਰੱਖਾਂ ਦੀ ਕੋਸ਼ਿਸ਼। ਐਤਕੀ ਦੇਖ ਲਿਆ ਅਸੀਂ, ਤੇ ਕਿਉਂਕਿ ਸਾਨੂੰ ਇਹਦੇ ਵਿੱਚ ਵੀ ਪ੍ਰੋਬਲਮ ਆਈ ਆ, ਇਹ ਵੀ ਸਾਡਾ ਇੱਕ ਸੁਧਾਰ ਹੋਊਗਾ ਕਿ ਅਗਲੀ ਵਾਰ ਅਸੀਂ ਪਹਿਲਾਂ ਹੀ ਸਾਨੂੰ ਹੋਊਗਾ ਵੀ ਟੀਮਾਂ ਦਾ ਅਸੀਂ ਇੱਕ ਮਹੀਨਾ ਪਹਿਲਾਂ ਫੋਟੋ ਪੈ ਜਾਣਗੀਆਂ ਵੀ ਆਹ ਟੀਮ ਇੱਧਰ ਖੇਡੂਗੀ ਤੇ ਆਹ ਇੱਧਰ ਖੇਡੂਗੀ, ਹਨਾ।
ਹਾਂਜੀ। ਕਿਹੜਾ ਕਿਹੜਾ ਪਲੇਅਰ ਕਿਸ ਕਿਸ ਟੀਮ 'ਚ ਖੇਡੂਗਾ।
ਹਾਂਜੀ ਹਾਂਜੀ ਤੇ
ਔਰ ਅਜੇ ਭਾਈ ਤਿਆਰੀਆਂ, ਹਾਂਜੀ ਜੀ, ਚੱਲ ਗੱਲ ਪੂਰੀ ਕਰ ਲਓ।
ਜੀ ਬਾਕੀ ਜਿਵੇਂ ਮੇਰੇ ਤੋਂ ਪਹਿਲਾਂ ਗੁਰਪ੍ਰੀਤ ਵੀਰ ਨੇ ਕਿਹਾ, ਜਿਹੜਾ ਇਹ ਸਾਰਾ ਕੁਝ ਆ ਨਾ, ਕਬੱਡੀ ਪ੍ਰੇਮੀ ਖੇਡ ਨੂੰ ਪ੍ਰੇਮ ਕਰਦੇ ਆ, ਉਹਦੇ ਵਿੱਚ ਸਾਡੇ ਜਿਹੜੇ ਖਿਡਾਰੀ ਆ ਉਹਨਾਂ ਦੀਆਂ ਵੀ ਕੁਝ ਡਿਊਟੀਆਂ ਬਣਦੀਆਂ, ਤੇ ਪ੍ਰਮੋਟਰਾਂ ਦੀਆਂ, ਜਿੱਥੇ ਬਾਕੀਆਂ ਦੀਆਂ, ਕਬੱਡੀ ਖਿਡਾਰੀਆਂ ਦੀਆਂ ਵੀ ਬਣਦੀਆਂ।
ਹਾਂਜੀ
ਇਹ ਨਹੀਂ ਵੀ ਇੱਥੇ ਵਾਲਿਆਂ ਨੂੰ ਮੈਂ ਕਹਿ ਰਿਹਾ, ਵਰਲਡ ਵਾਈਡ ਜਿੱਥੇ ਵੀ ਹੈਗਾ, ਜਦੋਂ ਤੁਹਾਨੂੰ ਕੋਈ ਬੁਲਾਉਂਦਾ ਜਾਂ ਕਿਤੇ ਵੀ ਹੈ, ਆਪਣੀ ਕਮਿਟਮੈਂਟ ਤੇ ਪੂਰੇ ਉਤਰੋ। ਜਦੋਂ ਕਿਤੇ ਜਾਂਦੇ ਆ, ਫਿਰ ਜਿਹੜੀ ਹੁਣ ਆਹ ਲਾ ਲਓ ਵੀ ਇੱਕ ਆਪਾਂ ਕੱਢਣਾ ਪਿਆ ਸਾਨੂੰ ਜਾਂ ਕੋਈ ਸਾਡੀ ਮਜਬੂਰੀ ਸੀ, ਉਹ ਸਾਨੂੰ ਇਹ ਨਹੀਂ ਇਕੱਲੇ, ਬਾਕੀ ਹੋਰ ਵੀ ਜਿਹੜੀਆਂ ਪ੍ਰਬੰਧਕ ਕਮੇਟੀਆਂ, ਉਹਨਾਂ ਨੂੰ ਇਹ ਨੌਬਤ ਨਾ ਆਵੇ ਕਿਸੇ ਨੂੰ ਵੀ ਕੱਢਣ ਦੀ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਇਹੀ ਗੱਲ ਹੈ ਵੀ ਅਗਲੀ ਵਾਰ ਲਈ ਵੀ ਸਾਡਾ ਸਾਰਿਆਂ ਨੂੰ ਸੱਦਾ, ਦਿਲ ਖੋਲ੍ਹ ਕੇ ਸੱਦਾ, ਸਾਰੇ ਆਓ।
ਹਾਂ
ਤੇ ਜਿਹੜੇ ਹੁਣ ਤੋਂ ਪਲੇਅਰ ਆ, ਉਹ ਸਾਡੇ ਗੋਪਾ ਬੈਂਸ, ਬਬਲੂ ਕੁਰਕਸ਼ੇਤਰ ਤੇ ਇਹਨਾਂ ਦੀ ਪੂਰੀ ਟੀਮ ਨਾਲ ਸੰਪਰਕ ਕਰਨਾ ਸ਼ੁਰੂ ਕਰ ਦੇਣ, ਤੇ ਬਾਕੀ ਵੱਖ-ਵੱਖ ਕੰਟਰੀਜ਼ ਦੇ ਵਿੱਚ ਜਿਹਨਾਂ ਨੇ ਆਉਣਾ, ਜਿੱਦਾਂ ਇੱਦਾਂ ਉਹ ਕਰਕੇ ਹੁਣ ਤੋਂ ਹੀ ਤਿਆਰੀਆਂ ਵੱਢ ਦਈਏ, ਸਾਲ ਛੇਤੀ ਆ ਜਾਣ।
ਹਾਂਜੀ, ਮਤਲਬ ਤਿਆਰੀ ਹੋਣੀ ਸ਼ੁਰੂ ਹੋ ਗਈ ਆ। ਅਗਲੇ ਆਉਣ ਜੀ ਕੁਛ ਕਹਿਣਾ ਚਾਹੋ?
ਹਾਂਜੀ, ਤੇ ਦਲਜੀਤ ਭਾਜੀ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਵੀਜ਼ਿਆਂ ਨੂੰ ਛੋਟੇ ਟਾਈਮ ਦੇ ਵਿੱਚ ਨਿਪਟਾਰਿਆ।
ਹਾਂਜੀ,
ਸੋ ਕੁਲਵੀਰ ਮੰਡ ਭਾਜੀ, ਬਬਲੂ ਭਾਜੀ, ਗੋਪਾ ਭਾਜੀ, ਸੁੱਖੀ ਭਾਜੀ, ਬਾਸੀ ਭਾਜੀ, ਜਿੰਨੇ ਵੀ ਸਾਡੇ ਦਲਾਵਰ ਭਾਜੀ, ਸਾਰੇ ਜਿੰਨੇ ਵੀ ਖੜੇ ਆ, ਇਹਨਾਂ ਦਾ ਸਾਰਿਆਂ ਦਾ ਬਹੁਤ ਰਹਿ ਜਾਣੇ ਆ
ਪਰ ਭਾਜੀ ਨਾਂ ਤਾਂ ਰਹਿ ਵੀ ਜਾਣੇ ਨੇ। ਹਾਂ,
ਸਾਰੇ ਇੱਕੋ ਟੀਮ 'ਚ ਆ ਗਿਆ ਨਾ, ਸਾਰੇ ਇੱਕੋ ਟੀਮ, ਸਾਡੇ ਪੂਰੇ ਜਿੰਨੇ ਵੀ ਪ੍ਰਬੰਧਕ ਉਹ ਇੱਕ 'ਚ ਹੀ ਆ ਗਿਆ।
ਜਿਹੜੇ ਮੈਂ ਹਾਂਜੀ ਸਾਡੀ ਟੀਮ,
ਤੇ ਸੁਪਰੀਮ ਸਿੱਖ ਸੁਸਾਇਟੀ ਕਹਿ ਦਿੱਤਾ ਸੀ, ਫੈਡਰੇਸ਼ਨ ਦੇ ਵਿੱਚ ਹੀ ਸਾਰਾ ਕੁਝ ਵਿੱਚ ਹੀ ਹੈ ਜੀ।
ਹਾਂਜੀ ਸਾਰੀ, ਹਾਂਜੀ।
ਵਿੱਚ ਆ ਗਿਆ ਜੀ।
ਤੇ ਮੇਰਾ ਇੱਕ ਮੈਸੇਜ ਆ ਸਾਰੇ ਪਲੇਅਰਾਂ ਨੂੰ, ਸਾਰੀ ਸੰਗਤ ਨੂੰ, ਜੋ ਗੁਰਦੁਆਰਾ ਸਾਹਿਬ ਦੇ ਮੇਲੇ ਹੁੰਦੇ ਆ, ਆਪਾਂ ਇੰਡੀਆ ਟਰਾਲੀਆਂ, ਗੱਡੇ ਜੋ ਆਪਣੇ ਕੋਲ ਹੈਗਾ ਫ੍ਰੀ ਲੈ ਕੇ ਜਾਈਦਾ ਸੰਗਤ ਨੂੰ। ਸੋ ਸਾਡੇ ਲਈ ਪਲੇਅਰ ਵੀ ਇੱਕ ਇਹ ਵੱਡੀਆਂ ਟਰੇਨਾਂ ਆ, ਜੋ ਇੱਕ ਪਲੇਅਰ ਆਉਂਦਾ ਆ, ਸਟਾਰ ਪਲੇਅਰ ਆਉਂਦਾ ਤਾਂ ਟਰੇਨਾਂ ਦੀਆਂ ਟਰੇਨਾਂ ਸੰਗਤ ਦੀਆਂ ਆਉਂਦੀਆਂ। ਸੋ ਪਲੇਅਰਾਂ ਨੂੰ ਬੇਨਤੀ ਆ, ਆਪਣੀ ਕਮਿਟਮੈਂਟ ਤੇ ਰਹੋ, ਆਪਣੀ ਕਮਿਟਮੈਂਟ ਤੇ ਕੰਮ ਕਰੋ। ਸੰਗਤ ਤੁਹਾਡੇ ਦਰਸ਼ਨ ਕਰਨ ਆਉਂਦੀ ਆ, ਬਲਕਿ ਤੁਸੀਂ ਸੰਗਤ ਦੇ ਦਰਸ਼ਨ ਨਹੀਂ ਕਰਨ ਆਉਂਦੇ। ਸੰਗਤ ਤੁਹਾਨੂੰ ਬਹੁਤ ਉਡੀਕਦੀ, ਸਾਲਾਂ ਤੋਂ ਉਡੀਕਦੀ ਆ। ਸੋ ਅਗਲੇ ਸਾਲ ਜਿਹੜਾ ਵੀ ਪਲੇਅਰ ਸਾਡੇ ਇੱਥੇ ਖੇਡਣਾ ਚਾਹਵੇ ਗੁਰਦੁਆਰਾ ਸਾਹਿਬ, ਸਾਡੇ ਨਾਲ ਰਾਬਤਾ ਕਰੇ। ਸਾਡੇ ਲਈ ਖੁੱਲੇ ਸੱਦੇ ਸਾਰਿਆਂ ਨੂੰ ਆ, ਪਰ ਆਪਾਂ ਰੂਲਾਂ ਦੇ ਵਿੱਚ ਰਹਿ ਕੇ ਖੇਡਣਾ। ਧੰਨਵਾਦ ਜੀ,
ਬਹੁਤ ਬਹੁਤ ਸ਼ੁਕਰੀਆ ਭਾਈ ਜੀ।
ਹਾਂਜੀ, ਕਿਉਂਕਿ ਹੁਣ ਮੈਨੂੰ ਲੱਗਦਾ ਆਪਾਂ ਐਂਡ ਤੇ ਆ, ਤੇ ਸਾਡਾ ਫਰਜ਼ ਬਣਦਾ ਵੀ ਇਵੈਂਟ ਦੀ ਤਾਂ ਆਪਾਂ ਖੁਸ਼ੀ ਮਨਾ ਲਈ, ਤੇ ਇਹਦੇ ਪਿੱਛੇ ਜਿੰਨੇ ਸਾਡੇ ਸਪਾਂਸਰ ਸੀ ਉਹਨਾਂ ਦਾ ਬਹੁਤ ਵੱਡਾ
ਹਾਂਜੀ ਜੀ,
ਬਹੁਤ ਧੰਨਵਾਦ।
ਯੋਗਦਾਨ ਰਿਹਾ, ਉਹਨਾਂ ਦਾ ਧੰਨਵਾਦ ਆ। ਤੇ ਇਦਾਂ ਹੀ ਜਿੰਨੇ ਖਿਡਾਰੀ ਜੇ ਕਦੇ ਸਪਾਂਸਰ, ਖਿਡਾਰੀ ਉਹ ਸਾਰੇ ਨਾ ਆਉਣ ਤਾਂ ਜਿੱਦਾਂ ਫਿਰ ਸਾਰੀਆਂ ਧਰੀਆਂ ਧਰਾਈਆਂ ਦੇ ਪ੍ਰਬੰਧਕਾਂ ਨੇ, ਜਿੰਨਿਆਂ ਨੇ ਸਾਨੂੰ ਇਹਦੇ ਵਿੱਚ ਸਾਥ ਦਿੱਤਾ, ਸਾਡਾ ਮੀਡੀਆ, ਜਿੰਨੇ ਵੀ ਮੀਡੀਆ ਵਾਲਿਆਂ ਨੇ ਕੀਤਾ, ਤੇ ਉਹ ਸਾਰਿਆਂ ਦਾ ਸਾਡੇ ਵੱਲੋਂ ਤਹਿ ਦਿਲ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਤੇ ਉਹਨਾਂ ਸਾਰਿਆਂ ਨੂੰ ਹੁਣ ਤੋਂ ਹੀ ਸੱਦਾ, ਸਪਾਂਸਰਸ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ, ਭਾਈ ਤੁਸੀਂ ਵੀ ਹੁਣ ਤੋਂ ਤਿਆਰੀ ਕਰ ਲਓ ਤੇ ਆਪਣੀ ਕਮਾਈਆਂ 'ਚ ਹੋਰ ਵਾਧਾ ਕਰੋ, ਤੇ ਤਾਂ ਕਿ ਕਿਉਂਕਿ ਨੈਕਸਟ ਵਾਰ ਆਪਾਂ ਥੋੜ੍ਹਾ ਜਿਹਾ ਹੋਰ ਇਹਨੂੰ ਵੱਡਾ ਕਰਨਾ ਤੇ ਫਿਰ ਸਪਾਂਸਰ ਵੀ ਥੋੜ੍ਹੀ ਵੱਡੀ ਹੋ ਜਾਣੀ ਸ਼ੁਰੂ ਨਾ।
ਹਾਂ ਹਾਂ, ਲੋੜ ਪੈਣੀ ਹੈ।
ਤੇ ਹਾਂਜੀ ਹਾਂਜੀ ਇਸ ਕਰਕੇ ਹੁਣ ਜਿਹੜੇ ਬਾਕੀ ਗਿਆਰਾਂ ਮਹੀਨੇ ਆਪਣੀ ਕਮਾਈ ਤੇ ਲਾਓ ਤੇ ਅਗਲੀ ਵਾਰ ਆਪਾਂ ਸਾਰਾ ਜਿਹੜਾ ਦੁਨੀਆ ਨੂੰ ਦੱਸੀਏ ਵੀ ਨਿਊਜ਼ੀਲੈਂਡ ਵਿੱਚ ਕੱਪ ਹੋਇਆ ਜੀ।
ਬਿਲਕੁਲ
ਹਾਂਜੀ।
ਬਿਲਕੁਲ, ਇਸ ਕੱਪ ਦੇ ਨਾਲ ਤੁਸੀਂ ਵੀ ਜੁੜੇ ਹੋ ਔਰ ਬਹੁਤ ਸਾਰੇ, ਬਹੁਤ ਬਹੁਤ ਸ਼ੁਕਰੀਆ ਭਾਜੀ, ਤੁਸੀਂ ਸਾਰਿਆਂ ਨੇ ਜੋ ਜਾਣਕਾਰੀ ਦਿੱਤੀ ਉਹਦੇ ਲਈ ਬਹੁਤ ਬਹੁਤ ਸ਼ੁਕਰੀਆ, thank you very much. ਸੋ ਦੋਸਤੋ, ਹੁਣ ਜਿਹੜੀ ਵਧੀਆ ਗੱਲ ਇਸ ਕੱਪ ਦੀ ਇਹ ਹੈ ਕਿ ਤਿਆਰੀ ਜਿਹੜੀ ਹੈ ਉਹ ਕੁਛ ਆਉਣ ਵਾਲੇ ਮਹੀਨਿਆਂ 'ਚ ਨਹੀਂ, ਕਹਿੰਦੇ ਹੁਣੇ ਹੀ ਸ਼ੁਰੂ ਹੋ ਗਈ ਹੈ। ਅਗਲੀ ਵਾਰ ਦੇਖਾਂਗੇ ਕਿ ਇਸ ਕੱਪ ਦੇ ਉੱਤੇ ਕਿਹੜੇ ਕਿਹੜੇ ਉਹ ਖਿਡਾਰੀ ਪਹੁੰਚਣਗੇ, ਕਿਸ ਤਰ੍ਹਾਂ ਦਾ ਇਕੱਠ ਹੋਊਗਾ ਔਰ ਕਿਹੜੀਆਂ-ਕਿਹੜੀਆਂ ਟੀਮਾਂ ਨੇ ਜਿਹੜੀਆਂ ਉਹ ਇਸ ਇਸ ਕੱਪ ਨੂੰ ਜਿੱਤਣਗੀਆਂ। ਆਉਣ ਵਾਲੇ ਕੱਪ ਦੀ ਆਪਾਂ ਨੂੰ ਉਡੀਕ ਹੈ ਔਰ ਇਸ ਕੱਪ ਦੀ ਸਫਲਤਾ ਦੇ ਉੱਤੇ ਪੂਰੀ ਸੁਪਰੀਮ ਸਿੱਖ ਸੁਸਾਇਟੀ ਔਰ ਪੂਰੀ ਜਿਹੜੀ ਫੈਡਰੇਸ਼ਨ ਕਹਿ ਲਈਏ ਉਹਨਾਂ ਨੂੰ ਮੁਬਾਰਕਾਂ ਨੇ। ਬਹੁਤ ਬਹੁਤ ਸ਼ੁਕਰੀਆ।